ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਤਰਨਤਾਰਨ ਸਾਹਿਬ। ਗੱਡੀ ਲਾਤੀ ਆ ਪਾਰਕਿੰਗ ਦੇ ਵਿੱਚ ਤੇ ਹੁਣ ਚੱਲੇ ਸੀ ਦਰਬਾਰ ਸਾਹਿਬ। ਆਜੋ ਚੱਲੀਏ। ਥੱਲੇ ਥੱਲੇ ਇੱਧਰ ਗਿਰ ਜਾਓ।
ਅਸੀਂ ਨਹਾਣਾ ਹੈ ਇੱਥੇ। ਪਾਪਾ, ਆਪਾਂ ਇੱਥੇ ਨਹਾਈਏ? ਹੈਂ ਪਾਪਾ?
ਤਰਨਤਾਰਨ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਆਪਾਂ ਬਾਹਰ ਖੜੇ ਹਾਂ ਇਸ ਟਾਈਮ ਤੇ ਤੁਸੀਂ ਨਿਸ਼ਾਨ ਸਾਹਿਬ ਦੇਖ ਰਹੇ ਹੋ ਤੇ ਤੁਸੀਂ ਸਰੋਵਰ ਦੇ ਆਸ-ਪਾਸ ਦੇਖ ਸਕਦੇ ਹੋ ਕਿ ਇੱਕ ਨਿਸ਼ਾਨ ਸਾਹਿਬ ਇਹ ਸੀ, ਦੂਸਰਾ ਨਿਸ਼ਾਨ ਸਾਹਿਬ ਇਹ ਹੈ ਜੋ ਬੁੰਗਾ ਸਾਹਿਬ ਦੇ ਕੋਲੇ ਹੈ ਤੇ ਤੀਸਰਾ ਨਿਸ਼ਾਨ ਸਾਹਿਬ ਜੇ ਦਿਖ ਰਿਹਾ ਹੋਵੇ, ਮੈਂ ਜ਼ੂਮ ਕਰਕੇ ਦਿਖਾਉਣਾ, ਇੱਕ ਇਹ ਗੁਰਦੁਆਰਾ ਸਾਹਿਬ ਦੇ ਕੋਲੇ ਹੈ ਤੇ ਫਿਰ ਇੱਕ ਇਹ ਹੈ ਨਿਸ਼ਾਨ ਸਾਹਿਬ, ਇਹ ਨਿਸ਼ਾਨ ਸਾਹਿਬ ਹੈ ਇੱਕ, ਤੇ ਨਾਲ ਹੀ ਇਹਦੇ ਮੈਂ ਤੁਹਾਨੂੰ ਦਿਖਾ ਰਿਹਾ, ਉਹ ਸਾਹਮਣੇ ਜ਼ੂਮ ਇਨ ਕਰਕੇ ਤੁਹਾਨੂੰ ਮੈਂ ਦਿਖਾਉਣਾ, ਉਹ ਦੇਖੋ ਇੱਕ ਨਿਸ਼ਾਨ ਸਾਹਿਬ ਹੈ। ਸੋ ਤਕਰੀਬਨ ਤਕਰੀਬਨ ਜੇ ਕਾਊਂਟ ਕੀਤੇ ਜਾਣ 3, 4, 5, 6, ਪੂਰੇ 7 ਨਿਸ਼ਾਨ ਸਾਹਿਬ ਨੇ ਜੋ ਕਿ ਸਰੋਵਰ ਦੇ ਆਸ-ਪਾਸ ਨੇ ਮੌਜੂਦ ਨੇ। ਸੋ ਸਰੋਵਰ ਵੀ ਜੇ ਗੱਲ ਕੀਤੀ ਜਾਵੇ, ਬਹੁਤ ਵੱਡਾ ਸਰੋਵਰ ਹੈ। ਇਤਿਹਾਸਕਾਰਾਂ ਦੇ ਅਨੁਸਾਰ ਇਹ ਸਭ ਤੋਂ ਵੱਡਾ ਸਰੋਵਰ ਹੈ ਤਰਨਤਾਰਨ ਸਾਹਿਬ ਦਾ। ਕਰੋ ਦਰਸ਼ਨ।
ਜਿਨ ਕਹੈ ਨਾਮ ਧਿਆਵੇ,
ਇਹ ਕਿਹੜਾ ਪੰਛੀ ਹੈ? ਇਹ ਤੁਸੀਂ ਸਾਰਿਆਂ ਨੇ ਕਮੈਂਟ 'ਚ ਦੱਸਣਾ। ਇਹ ਵੀ ਪਰਮਾਤਮਾ ਦੀ ਉਸਤਤ ਸੁਣਨ ਆਇਆ। ਪਰਮਾਤਮਾ ਦੀ ਬਾਣੀ ਸਭ ਨੂੰ ਪਿਆਰੀ ਲੱਗਦੀ ਹੈ। ਕੀ ਜੀਅ ਕੀ ਜੰਤ, ਸਭਨਾ ਮੇ ਨਾਮ ਭਗਵੰਤ। ਆਪਾਂ ਚੱਲੇ ਹਾਂ ਅਜਾਇਬ ਘਰ, ਆਜੋ ਤੁਹਾਨੂੰ ਦਿਖਾਉਂਦੇ ਹਾਂ ਅਜਾਇਬ ਘਰ। ਅਜਾਇਬ ਘਰ ਦੇ ਵਿੱਚ ਸਿੱਖੀ ਇਤਿਹਾਸ ਨੂੰ ਦਰਸਾਇਆ ਹੈ। ਇਹ ਨੇ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਦਾ ਖੋਪਰ ਜ਼ਕਰੀਆ ਖਾਨ ਨੇ ਲੁਹਾਇਆ ਸੀ ਤੇ ਆਖਰ ਵਿੱਚ ਫਿਰ ਜ਼ਕਰੀਆ ਖਾਨ ਨੂੰ ਵੀ ਇੱਦਾਂ ਹੀ ਜਾਣਾ ਪਿਆ ਸੀ, ਕਿਉਂਕਿ ਉਹਨਾਂ ਦਾ ਪਿਸ਼ਾਬ ਬੰਦ ਹੋ ਗਿਆ ਜ਼ਕਰੀਆ ਖਾਨ ਦਾ। ਤੇ ਫਿਰ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਜਿੰਨਾ ਚਿਰ ਉਹ ਜ਼ਕਰੀਆ ਖਾਨ ਦੇ ਸਿਰ 'ਚ ਵੱਜਦੀ ਸੀ, ਓਨਾ ਚਿਰ ਉਹਨੂੰ ਪਿਸ਼ਾਬ ਆਉਂਦਾ ਸੀ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਦੇ ਜੁੱਤੀਆਂ ਮਾਰਦੇ ਤੇ ਆਖਰ ਵਿੱਚ ਜੁੱਤੀਆਂ ਮਾਰ ਮਾਰ ਕੇ ਉਹਦੀ ਮੌਤ ਹੋ ਗਈ ਸੀਗੀ, ਕਿਉਂਕਿ ਜ਼ਖਮ ਬਹੁਤ ਹੋ ਗਏ ਸੀ ਸਿਰ ਵਿੱਚ। ਸੋ ਭਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਕੀਤਾ ਸੀ। ਭਾਈ ਤਾਰੂ ਸਿੰਘ ਜੀ ਬਹੁਤ ਹੀ ਭਗਤੀ ਵਾਲੇ ਪੁਰਸ਼, ਮਹਾਂਪੁਰਸ਼ ਸੀਗੇ। ਇਸ ਵਿੱਚ ਆਪਾਂ ਨੂੰ ਦਿਖਦਾ ਵਾ ਕਿ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਕੋਹੜੀਆਂ ਦੀ ਸੇਵਾ ਕਰਦੇ ਹੋਏ ਇਸੇ ਸਥਾਨ ਤੇ, ਤੇ ਇਸੇ ਕਰਕੇ ਤਰਨ ਤਾਰਨ ਸਾਹਿਬ ਜੀ ਦਾ ਸਰੋਵਰ ਵੀ ਉਸਾਰਿਆ ਗਿਆ ਸੀਗਾ। ਵਾਹ, ਮਿਹਰ ਕਰੇ। ਇਹ ਹੈ ਸ਼ਹੀਦੀ ਸਾਕਾ ਭਾਈ ਸ਼ਬੇਗ ਸਿੰਘ ਤੇ ਭਾਈ ਸ਼ਹਿਬਾਜ਼ ਸਿੰਘ ਜੀ। ਇਹ ਸਿੱਖੀ ਵਿੱਚ ਪਰਪੱਕ ਸੀਗੇ ਤੇ ਮੁਸਲਿਮ ਧਰਮ ਨਹੀਂ ਅਪਣਾਇਆ ਸੀਗਾ। ਸੋ ਉਸ ਸਮੇਂ ਦੀ ਜ਼ਾਲਮ ਸਰਕਾਰ ਮੁਸਲਿਮ ਧਰਮ ਅਪਣਾਉਣ ਲਈ ਕਹਿ ਰਹੀ ਸੀ, ਇਸੇ ਕਰਕੇ ਇਹਨਾਂ ਨੂੰ ਸ਼ਹੀਦ ਕੀਤਾ ਗਿਆ ਚਰਖੜੀਆਂ ਤੇ ਚਾੜ੍ਹ ਕੇ। ਵਾਹਿਗੁਰੂ। ਇਹ ਦੋਨੇ ਪਿਓ ਪੁੱਤ ਸੀਗੇ, ਦੋਨਾਂ ਨੇ ਸ਼ਹੀਦੀ ਦਿੱਤੀ। ਵਾਹਿਗੁਰੂ ਮਿਹਰ ਕਰੇ ਦਾਤਾ। ਸਾਡਾ ਇਤਿਹਾਸ ਬਹੁਤ ਹੀ ਬਲਵਾਨ ਹੈ, ਲੋੜ ਹੈ ਸਾਨੂੰ ਸਿੱਖਣ ਦੀ। ਕਦੀ ਡੋਲਣਾ ਨਹੀਂ ਚਾਹੀਦਾ, ਹਮੇਸ਼ਾ ਡਟੇ ਰਹਿਣਾ ਚਾਹੀਦਾ। ਮੁਸੀਬਤ ਕੋਈ ਵੀ ਆਵੇ, ਚਾਹੇ ਦੁਨਿਆਵੀ ਕੰਮ ਦੀ ਹੀ ਕਿਉਂ ਨਾ ਆਵੇ। ਮਿਹਰ ਕਰੀਂ ਦਾਤਾ। ਇਹ ਸੀਗੀਆਂ ਸਾਡੀਆਂ ਮਾਵਾਂ, ਜਿਨ੍ਹਾਂ ਨੇ ਆਪਣੇ ਬੱਚਿਆਂ ਦੀ ਕੁਰਬਾਨੀ ਦਿੱਤੀ, ਪਰਵਾਹ ਨਾ ਕੀਤੀ, ਪਰ ਸਿੱਖੀ ਨਹੀਂ ਛੱਡੀ। ਦੇਖੋ, ਧੀ ਪੁੱਤਾਂ ਨਾਲੋਂ ਸਿੱਖੀ ਪਿਆਰੀ। ਕਿਉਂ ਪਿਆਰੀ? ਕਿਉਂਕਿ ਸਿੱਖੀ ਪਰਮਾਤਮਾ ਨੇ ਬਖਸ਼ੀ ਹੋਈ ਦਾਤ ਹੈ ਤੇ ਪਰਮਾਤਮਾ ਦੇ ਅੱਗੇ ਸਾਰਾ ਕੁਝ ਕੁਰਬਾਨ ਹੋਣਾ ਚਾਹੀਦਾ ਹੈ। ਤੇ ਇਹਨਾਂ ਮਾਵਾਂ ਨੇ ਆਪਣਾ ਸਾਰਾ ਕੁਝ ਕੁਰਬਾਨ ਕੀਤਾ। ਨੇਜ਼ਾਂ ਦੇ ਉੱਤੇ ਛੋਟੇ ਛੋਟੇ ਬੱਚਿਆਂ ਨੂੰ ਉੱਪਰ ਉਛਾਲ ਕੇ ਇਹਨਾਂ ਜ਼ਾਲਮਾਂ ਦੁਆਰਾ ਸ਼ਹੀਦ ਕੀਤਾ ਗਿਆ ਸੀ। ਟੋਟੇ ਕਰ ਕਰਕੇ ਮਾਵਾਂ ਦੇ ਗਲਾਂ 'ਚ ਪਾਏ ਗਏ।
ਸਿੱਖੀ ਇੱਦਾਂ ਹੀ ਨਹੀਂ ਸਾਨੂੰ ਮਿਲੀ, ਸਿੱਖੀ ਦੀ ਕਦਰ ਕਰਨੀ ਚਾਹੀਦੀ ਹੈ। ਸਾਕਾ ਭਾਈ ਮਤੀ ਦਾਸ ਜੀ, ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਵਿੱਚੋਂ ਚਿਰਵਾ ਦਿੱਤਾ ਗਿਆ ਸੀ। ਭਾਈ ਮਤੀ ਦਾਸ ਜੀ ਗੁਰੂ ਤੇਗ ਬਹਾਦਰ ਜੀ ਨਾਲ ਸ਼ਹੀਦ ਹੋਣ ਵਾਲੇ ਸਿੰਘ ਸਨ। ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਇਹਨਾਂ ਨੂੰ ਸ਼ਹੀਦ ਕੀਤਾ ਗਿਆ ਤਾਂ ਕਿ ਗੁਰੂ ਤੇਗ ਬਹਾਦਰ ਜੀ ਡੋਲ ਜਾਣ, ਪਰ ਗੁਰੂ ਤੇਗ ਬਹਾਦਰ ਜੀ ਪਰਮਾਤਮਾ ਦੇ ਰੂਪ ਸਨ, ਉਹ ਡੋਲਣ ਵਾਲੇ ਕਿੱਥੋਂ ਸਨ? ਪਰਮਾਤਮਾ ਨੇ ਆਪਣੀ ਲੀਲਾ ਜਾਰੀ ਰੱਖੀ ਤੇ ਮਤੀ ਦਾਸ ਜੀ ਨੇ ਸ਼ਹੀਦੀ ਪਾਈ। ਵਾਹਿਗੁਰੂ। ਭਾਈ ਮਨੀ ਸਿੰਘ ਜੀ ਨੂੰ ਉਹਨਾਂ ਦਾ ਅੰਗ ਅੰਗ ਕੱਟ ਕੇ ਸ਼ਹੀਦ ਕੀਤਾ ਗਿਆ। ਮੁਰਾਦਪੁਰ ਦੇ ਚੌਧਰੀ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਖੁਦ ਰੋਗ ਮੁਕਤ ਕੀਤਾ ਸੀਗਾ ਤੇ ਤਰਨਤਾਰਨ ਸਾਹਿਬ ਦਾ ਜਲ ਲਿਆਂਦਾ ਗਿਆ ਤੇ ਖੁਦ ਹੀ ਦਵਾ ਤੇ ਦਾਰੂ, ਮਤਲਬ ਕਿ ਦਵਾਈ ਬੂਟੀ ਕਰਕੇ ਮੁਰਾਦਪੁਰ ਦੇ ਚੌਧਰੀ ਨੂੰ ਗੁਰੂ ਜੀ ਨੇ ਰੋਗ ਮੁਕਤ ਕੀਤਾ। ਵਾਹਿਗੁਰੂ। ਇਹ ਇਤਿਹਾਸ ਦਰਸਾਉਂਦਾ ਹੈ, ਗੁਰੂ ਅਰਜਨ ਦੇਵ ਜੀ ਦੇ ਵਿਆਹ ਸਮੇਂ ਉਹਨਾਂ ਨੇ ਕਿੱਲਾ ਪੁੱਟਿਆ ਸੀ। ਤੱਤੀ ਤਵੀ ਵਿੱਚ ਬਿਠਾਉਣ ਤੋਂ ਪਹਿਲਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਜ਼ਾਲਮਾਂ ਨੇ ਉਬਲਦੀ ਦੇਗ ਵਿੱਚ ਵੀ ਉਬਾਲਿਆ ਸੀ, ਪਰ ਉਹਨਾਂ ਨੇ ਗੁਰੂ ਦਾ ਭਾਣਾ ਮਿੱਠਾ ਕਰਕੇ ਮੰਨਿਆ। ਵਾਹਿਗੁਰੂ, ਮਿਹਰ ਕਰੀਂ ਦਾਤਿਆ। ਇਹ ਚਾਰ ਦਰਵਾਜ਼ੇ ਆ ਨਾ, ਇੱਕ ਇਹ ਆ ਗਿਆ, ਇੱਕ ਦਰਵਾਜ਼ਾ ਉਹ ਦੂਸਰੇ ਪਾਸੇ, ਇੱਕ ਦਰਵਾਜ਼ਾ ਇਹ ਤੀਜਾ ਸੀ, ਚੌਥਾ ਦਰਵਾਜ਼ਾ ਇਹ ਆ ਗਿਆ। ਚਾਰ ਦਰਵਾਜ਼ੇ ਆ। ਤੇ ਸਫਾਈ ਦੇਖ ਲਓ ਵੀ ਇੱਕ ਵੀ ਮਿੱਟੀ ਦਾ ਕਿਣਕਾ ਨਹੀਂ ਦਿਸਦਾ ਹੈਗਾ। ਐਡਾ ਵੱਡਾ ਸਰੋਵਰ, ਐਡੀ ਵੱਡੀ ਪਰਿਕਰਮਾ, ਪਰ ਸਫਾਈ ਬਹੁਤ ਜ਼ਿਆਦਾ। ਇਹੀ ਪਵਿੱਤਰਤਾ ਦਰਸਾਉਂਦੀ ਹੈ। ਜਗ੍ਹਾ ਜਗ੍ਹਾ ਬੂਟੇ ਲੱਗੇ, ਅੰਬ ਦੇ ਬੂਟੇ। ਇਹ ਲੱਗੇ ਹੋਏ ਨੇ ਅੰਬ, ਅੰਬੀਆਂ ਨੂੰ ਬੂਰ ਆਇਆ ਹੋਇਆ। ਆਹ ਦੇਖੋ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨ ਕਮਲਾਂ ਦੇ ਵਿੱਚ ਅੰਬੀਆਂ ਵੀ, ਮੈਂ ਕਹਿੰਦਾ ਗੁਰਬਾਣੀ ਸੁਣਦੇ ਹੋਏ ਬਹੁਤ ਮਿਠਾਸ ਹੋਊ ਇਹਨਾਂ 'ਚ, ਜਦੋਂ ਇਹ ਜੋਬਨ ਰੁੱਤੇ ਹੋਣਗੇ।
ਆਹ 55 ਨੰਬਰ ਰੂਮ ਸੀ ਸਾਡਾ ਏਸੀ ਵਾਲਾ। ਤੇ ਇੱਧਰ ਦੇਖੋ, ਆ ਨਵੇਂ ਰੂਮ ਬਣਦੇ ਪਏ ਨੇ ਸਰਾਂ ਦੇ। ਇਹ ਵਧੀਆ ਸਿਸਟਮ ਹੁੰਦਾ ਵਾ ਜਿਹੜੇ ਵੀ ਯਾਤਰੀ ਆਉਂਦੇ ਆ ਉਹਨਾਂ ਦੇ ਰਹਿਣ ਦੇ ਲਈ। ਉਹ ਬੁੰਗਾ ਸਾਹਿਬ ਸਾਹਮਣੇ ਦਿਖਦਾ। ਜੇ ਦੇਖਿਆ ਜਾਵੇ ਤਾਂ ਬਹੁਤ ਅੱਛਾ ਐਕਸਪੀਰੀਅੰਸ ਰਿਹਾ, ਬਹੁਤ ਘੈਂਟ ਨਜ਼ਾਰਾ ਆਇਆ ਤਰਨ ਤਾਰਨ ਸਾਹਿਬ ਦਾ। ਮੈਂ ਪਹਿਲੀ ਵਾਰ ਆਇਆ ਸੀਗਾ ਤੇ ਇੱਕ ਤਾਂ ਬਹੁਤ ਵੱਡਾ ਸਰੋਵਰ 'ਚ ਉਹਦੇ ਦਰਸ਼ਨ ਹੋਏ, ਦੂਸਰੇ ਇੱਥੇ ਲੋਕ, ਬਹੁਤ ਘੈਂਟ ਨਜ਼ਾਰਾ ਸੀ। ਤੇ ਜਿਹੜਾ ਸਟਾਫ ਸੀਗਾ, ਮੰਨ ਕੇ ਚਲੋ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹ ਵੀ ਬਹੁਤ ਸਪੋਰਟਿਵ ਸੀਗਾ। ਸਵੇਰੇ ਸਵੇਰੇ ਹਲੇ ਕਈ ਦੁਕਾਨਾਂ ਓਪਨ ਨਹੀਂ ਹੋਈਆਂ, ਤਕਰੀਬਨ 7 ਵੱਜ ਗਏ ਆ। ਕਈ ਸਾਜਰੇ ਆ ਕੇ ਆਪਣਾ ਆਪਣਾ ਸਮਾਨ ਲਾ ਰਹੇ ਨੇ। ਕੁਦਰਤ ਦੇਖਦਾ ਪਿਆ। ਇੱਧਰ ਲੰਗਰ ਹਾਲ ਹੈ। ਕੁਦਰਤ ਹਲੇ ਵੀ ਦੇਖਣ ਲੱਗ ਗਿਆ। ਕੁਦਰਤ, ਤੈਨੂੰ ਲੈ ਤਾਂ ਦਿੱਤਾ ਹੁਣ। ਕੁਦਰਤ, ਆ ਜਾ ਸਿੱਧੀ ਤਰ੍ਹਾਂ।
ਨਹੀਂ, ਮੈਂ ਤਾਂ ਕਾਵਲ ਵਾਸਤੇ ਲੱਭ ਰਿਹਾ ਸੀ।
ਕਾਵਲ ਵਾਸਤੇ ਲੱਭ ਰਿਹਾ ਸੀਗਾ? ਮੈਨੂੰ ਤਾਂ ਲੱਗਿਆ ਆਪਣੇ ਕਰਕੇ ਲੱਭ ਰਹੇ ਹੋ ਤੁਸੀਂ। ਫੇਰ ਠੀਕ ਆ। ਤੁਸੀਂ ਕੀ ਲਿਆ?
ਮੈਂ ਬਲੂ।
ਹੈਂ?
ਮੈਂ ਬਲੂ।
ਅੱਛਾ, ਬੰਦੂਕ ਲੈ ਲਈ, ਵੈਰੀ ਗੁੱਡ। ਇੱਧਰ ਲੰਗਰ ਹਾਲ ਆ ਤੇ ਆ ਜੋੜਾ ਘਰ ਆ। ਬੈਗ ਬੂਗ ਤਾਂ ਨਹੀਂ ਪਈ ਸੀ ਆਪਣੇ?
ਪਰਸ 'ਚ ਤਾਂ ਨਹੀਂ ਹੈਗੀ, ਇੱਥੇ ਵੀ ਦੇਖ ਲਈ। ਆਹ ਦੇਖੋ, ਮੈਂ ਵੀ ਕਿੰਨੀਆਂ ਪਰਚੀਆਂ ਕੱਢ ਲਈਆਂ।
ਮਾਮੀ, ਚਾਕੂ ਕਰ ਲਿਆ ਨੀਚੇ ਸਿੱਟੋ।
ਹੈ ਨਹੀਂ।
ਟਿਸ਼ੂ ਪੇਪਰ ਮਿਲਿਆ ਸੀ, ਖਾਣਾ ਹੈ?
ਹਾਂਜੀ?
ਟਿਸ਼ੂ ਪੇਪਰ ਮਿਲਿਆ ਸੀ, ਖਾਣਾ ਹੈ?
ਟਿਸ਼ੂ ਪੇਪਰ ਕਿਉਂ ਖਾਣਾ ਹੈ?
ਪਰਚੀ ਗੁੰਮ ਗਈ ਸੀ ਗੱਡੀ ਦੀ।
ਮਿਲ ਗਈ?
ਕਿੰਨਾ ਕੁਆੜਾ ਪੈ ਗਿਆ, ਮਿਲ ਗਈ, ਮਸੀਂ ਮਿਲੀ ਆ।
ਕਬਾੜਾ ਇੰਨਾ ਪੈ ਗਿਆ।
ਚਲੋ, ਸ਼ੁਕਰ ਕਰੋ ਵਾਹਿਗੁਰੂ ਦਾ ਕਿ ਮਿਲ ਗਈ ਟਾਈਮ ਨਾਲ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅੱਜ ਸੰਡੇ ਆ, ਤੇ ਅੱਜ ਸੰਡੇ ਆ ਤੇ ਅੱਜ ਅਸੀਂ ਤਰਨਤਾਰਨ ਸਾਹਿਬ ਤੋਂ ਨਿਕਲਣ ਲੱਗੇ ਆ। ਤੇ ਤਰਨਤਾਰਨ ਸਾਹਿਬ ਮੱਥਾ ਬਹੁਤ ਸੋਹਣਾ ਟਿਕਿਆ ਕਿਉਂਕਿ ਸੰਗਤ ਇੰਨੀ ਜ਼ਿਆਦਾ ਨਹੀਂ ਸੀ। ਸੋ ਹੁਣ ਅਸੀਂ ਅੱਗੇ ਜਾ ਰਹੇ ਹਾਂ ਨੌਸ਼ਹਿਰਾ ਸਾਹਿਬ ਤੇ ਨੌਸ਼ਹਿਰਾ ਪੁੰਨੂਆਂ, ਤੇ ਆਪਾਂ ਹੁਣ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਕਿ ਉੱਥੇ ਦਾ ਨਜ਼ਾਰਾ ਕੀ ਹੈ। ਉੱਥੇ ਦੀ ਇੱਕ ਮਾਨਤਾ ਵੀ ਹੈ ਜੋ ਕਿ ਮੈਂ ਤੁਹਾਨੂੰ ਉੱਥੇ ਜਾ ਕੇ ਹੀ ਦੱਸੂੰਗਾ। ਸੋ ਉਹਦੇ ਲਈ ਤੁਸੀਂ ਵੇਟ ਕਰੋ ਅਗਲੇ ਬਲੌਗ ਦੇ ਵਿੱਚ ਨੌਸ਼ਹਿਰਾ ਪੁੰਨੂਆਂ। Bye bye.